ਪਾਤੜਾਂ ਸ਼ਹਿਰ ਦੇ ਕੁਝ ਮੁਹੱਲਿਆਂ ਦੀ ਜਿਹੜੀ ਲਾਈਟ ਹੈ, ਕਾਫੀ ਜ਼ਿਆਦਾ ਫਾਲਟ ਪਿਆ ਹੈ, ਕਿਉਂਕਿ ਸਵੇਰ ਦੀ ਲਾਈਟ ਡੈੱਡ ਹੈ। ਕਹਿੰਦੇ ਵੀ ਕੰਪਲੇਂਟ ਲਿਖਾਈ ਨੂੰ ਕਾਫੀ ਸਮਾਂ ਹੋ ਗਿਆ। ਅਸੀਂ ਗੱਲ ਕਰਦੇ ਮੁਹੱਲਾ ਨਿਵਾਸੀਆਂ ਨਾਲ, ਕਿਸ ਤਰ੍ਹਾਂ ਇੱਥੇ ਅੱਜ ਲਾਈਟ ਦੇ ਪ੍ਰਬੰਧ ਸੀਗੇ ਔਰ ਜਿਹੜੇ ਕਿ ਬਿਜਲੀ ਅਧਿਕਾਰੀਆਂ ਨੇ ਕੋਈ ਲਾਈਨ।
ਵੀਰ ਜੀ, 10 ਵਜੇ ਤੋਂ ਲੈ ਕੇ ਤੇ 4 ਵਜੇ ਤੱਕ ਲਾਈਟ ਬੰਦ ਰਹੀ ਆ ਤੇ ਇੱਕ ਫਿਊਜ਼ ਹੀ ਖਰਾਬ ਸੀਗਾ, ਕੋਈ ਵੱਡੀ ਵੀ ਕੰਪਲੇਂਟ ਵੀ ਨਹੀਂ ਸੀ। ਇੱਕ ਕੇਬਲਾਂ ਵੀ ਬਹੁਤ ਮਾੜੀਆਂ ਤੇ ਮੋਟੀਆਂ ਕੇਬਲਾਂ ਪਾਈਆਂ ਜਾਣ ਬਸ।
ਕਿਉਂਕਿ ਬਿਜਲੀ ਅਧਿਕਾਰੀਆਂ ਨਾਲ ਵੀ ਅਸੀਂ ਗੱਲ ਕਰਾਂਗੇ ਕਿਸ ਤਰ੍ਹਾਂ ਦੇ ਹਾਲਾਤ ਇੱਥੇ, ਔਰ ਅਸੀਂ ਕੁਝ ਹੋਰ ਵੀ ਮੁਹੱਲਾ ਨਿਵਾਸੀਆਂ ਨਾਲ ਗੱਲ ਕਰਾਂਗੇ ਜਿਹੜੇ ਕਿ ਅਮਰੀਕ ਸਿੰਘ ਠੇਕੇਦਾਰ ਨੇ ਇਸ ਮੁਹੱਲੇ ਦੇ ਵਿੱਚ ਇੱਕ ਲਾਈਟ ਕਹਿੰਦੇ ਵੀ ਸਵੇਰ ਦੀ ਗਈ ਹੋਈ ਹੈ, ਕੀ ਗੱਲਬਾਤ?
ਲਾਈਟ ਦਾ ਤਾਂ ਇੰਨਾ ਕੁ ਬੁਰਾ ਹਾਲ ਆ ਜੀ, ਜਦੋਂ ਕੋਈ ਹਨੇਰੀ ਆ ਜਾਂਦੀ ਹੈ ਤਾਂ ਸਾਰਾ ਸਾਰਾ ਦਿਨ ਲਾਈਟ ਨਹੀਂ ਆਉਂਦੀ। ਅੱਜ ਸਵੇਰੇ 10 ਕੁ ਵਜੇ ਤੋਂ ਫਿਊਜ਼ ਹੀ ਉੱਡਿਆ ਹੋਇਆ ਸੀ ਇੱਕ ਟਰਾਂਸਫਾਰਮ ਤੋਂ, ਫਿਊਜ਼ ਲਾਉਣ ਵੀ ਨਹੀਂ ਕੋਈ ਆਇਆ ਹੁਣ ਤੱਕ। ਇੰਨਾ ਕੁ ਬੁਰਾ ਹਾਲ ਆ ਲਾਈਟ ਦਾ, ਬਹੁਤ ਜ਼ਿਆਦਾ। ਇੱਕ ਇੱਕ ਤਾਰ ਦੇ ਉੱਤੇ 10 ਕਿਲੋ ਦੀ ਤਾਰ ਆ ਤੇ 5-5 ਮੀਟਰ ਲੱਗੇ ਹੋਏ ਨੇ। ਲਾਈਟ ਇੰਨੀ ਘੱਟ ਆਉਂਦੀ ਆ, ਪ੍ਰਸ਼ਾਸਨ ਦਾ ਬਿਲਕੁਲ ਵੀ ਧਿਆਨ ਨਹੀਂ ਹੈਗਾ। ਪ੍ਰਸ਼ਾਸਨ ਕੋਈ ਬਿਲਕੁਲ ਅਣਗਹਿਲੀ ਕਰਨ ਲੱਗ ਰਿਹਾ, ਕੋਈ ਜ਼ਿੰਮੇਵਾਰੀ ਨਹੀਂ ਸਮਝ ਰਿਹਾ ਹੈਗਾ। ਤੇ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜਾ ਇਹ ਮੀਟਰਾਂ ਦੇ ਵਾਸਤੇ ਜਿਹੜੇ ਬਕਸਾ ਵੀ ਲੱਗਣਾ ਚਾਹੀਦਾ ਤੇ ਜਿਹੜੀ ਤਾਰ ਆ, ਤਾਰ ਮੋਟੀ ਪਾਉਣੀ ਚਾਹੀਦੀ ਆ ਤੇ ਜਿਹੜੇ ਟਰਾਂਸਫਾਰਮ ਤੋਂ ਜਿੱਥੋਂ ਵੀ ਕੋਈ ਲਾਈਟ ਖਰਾਬ ਹੁੰਦੀ ਆ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਗਰਮੀ ਦੇ ਕਾਰਨ ਬੱਚਿਆਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ ਜਿਹੜੇ ਛੋਟੇ। ਇਹ ਜਿਹੜੀ ਸਾਡੀ ਕਲੋਨੀ ਆ, ਗ੍ਰਿਡ ਦੇ ਬਿਲਕੁਲ ਹੀ ਸਾਹਮਣੇ ਆ, ਜਿਹੜਾ ਰਾਜ ਦਾ ਪੈਟਰੋਲ ਪੰਪ ਆ ਉਹਦੀ ਬੈਕ ਸਾਈਡ ਤੇ ਆ। ਗ੍ਰਿਡ ਦੇ ਬਿਲਕੁਲ ਨਜ਼ਦੀਕ ਹੋਣ ਦੇ ਕਾਰਨ ਵੀ ਸਾਡੇ ਸਵੇਰੇ 10 ਵਜੇ ਤੋਂ ਲਾਈਟ ਗਈ ਹੋਈ ਆ। ਇੱਕ ਫਿਊਜ਼ ਉੱਡਿਆ ਹੋਇਆ ਸੀ ਟਰਾਂਸਫਾਰਮ ਦਾ, ਇੰਨੀ ਨੇੜੇ ਹੋਣ ਦੇ ਕਾਰਨ ਵੀ ਪ੍ਰਸ਼ਾਸਨ ਇੱਥੇ ਮਤਲਬ ਵੀ ਕੰਮ ਕਰਨ ਨਹੀਂ ਆਉਂਦਾ ਹੈਗਾ। ਥੋੜ੍ਹੀ ਬਹੁਤੀ ਹਨੇਰੀ ਵੀ ਆ ਜਾਂਦੀ ਆ ਤਾਂ ਨਾਲ ਦੀ ਨਾਲ ਲਾਈਟ ਬੰਦ ਹੋ ਜਾਂਦੀ ਆ। ਇੱਥੇ ਬਹੁਤ ਜ਼ਿਆਦਾ ਬੁਰਾ ਹਾਲ ਆ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇੱਥੇ ਜਿਹੜੀ ਤਾਰ ਆ, ਜਿਹੜੀ ਤਾਰ ਮੋਟੀ ਪਾਈ ਜਾਵੇ, ਮੋਟੀ ਤਾਰ ਪਾ ਕੇ, ਕਿਉਂਕਿ ਇੱਕ ਸਿੰਗਲ ਤਾਰ ਆ ਰਹੀ ਆ, ਉਹਦੇ ਤੇ 5-5 6-6 ਮੀਟਰ ਲੱਗੇ ਹੋਏ ਨੇ।
ਬਿਜਲੀ ਦੀ ਸਪਲਾਈ ਕਾਫੀ ਜ਼ਿਆਦਾ ਲੰਮਾ ਸਮਾਂ ਬੰਦ ਰਹਿੰਦੀ ਆ। ਉੱਥੇ ਕਈ ਥਾਵਾਂ 'ਤੇ ਹੋਰ ਵੀ ਕਈ ਫਾਲਟ ਪਏ ਰਹਿੰਦੇ ਆ, ਪਰ ਬਿਜਲੀ ਅਧਿਕਾਰੀਆਂ ਦੀ ਵੀ ਕਾਫੀ ਜ਼ਿਆਦਾ ਕਮੀ ਹੋਣ ਕਰਕੇ ਇੱਥੇ ਸਮੱਸਿਆਵਾਂ ਦਾ ਕਾਫੀ ਵੱਡਾ ਕਾਰਨ ਬਣਿਆ ਰਹਿੰਦਾ ਹੈ। ਅਸੀਂ SDO ਸਾਹਿਬ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਇੱਥੇ ਹੀ ਭਗਵਾਨ ਸ਼ਰਮਾ ਜੀ ਡਿਊਟੀ ਕਰਦੇ ਨੇ, ਕਾਫੀ ਵੱਡੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਆ। ਅਸੀਂ ਇਹਨਾਂ ਨਾਲ ਗੱਲ ਕਰਾਂਗੇ ਕਿਸ ਤਰ੍ਹਾਂ ਦੇ ਲਾਈਟ ਦੇ ਪ੍ਰਬੰਧ ਔਰ ਜਿਹੜੇ ਕਿ ਇੱਥੇ ਹਾਲਾਤ ਕਾਫੀ ਜ਼ਿਆਦਾ ਡਾਵਾਂਡੋਲ ਹੈ, ਕਿਉਂਕਿ ਸ਼ਹਿਰ ਅੰਦਰ ਕਾਫੀ ਲੋਕ ਪਰੇਸ਼ਾਨ ਵੀ ਆ। ਸਰ, ਕਿਸ ਤਰ੍ਹਾਂ ਦੇ ਬਿਜਲੀ ਸਪਲਾਈ ਦੀ ਵੀ ਕਮੀ ਕਾਫੀ ਜ਼ਿਆਦਾ ਆ ਔਰ ਜਿਹੜੇ ਮੁਲਾਜ਼ਮਾਂ ਦੀ ਵੀ ਕਮੀ?
ਬੇਸਿਕਲੀ ਜਿਹੜੀ ਪ੍ਰੋਬਲਮ ਆ ਰਹੀ ਹੈ ਪਿਛਲੇ ਇੱਕ ਹਫ਼ਤੇ ਤੋਂ ਹੈ, ਮਾਣਯੋਗ ਆਪਣੇ ਫਾਈਨੈਂਸ ਮਿਨਿਸਟਰ ਦੇ ਦਿੜਬਾ ਵਿਖੇ ਧਰਨਾ ਲਾਇਆ ਹੋਇਆ ਮੁਲਾਜ਼ਮਾਂ ਨੇ ਅਤੇ ਉਹਨਾਂ ਦੀਆਂ ਕੁਛ ਡਿਮਾਂਡਸ ਨੇ, ਉਹਦੇ ਕਰਕੇ ਜਿਹੜਾ ਲਗਾਤਾਰ ਇੱਕ ਹਫ਼ਤੇ ਤੋਂ ਪਰੇਸ਼ਾਨੀਆਂ ਆ ਰਹੀਆਂ ਨੇ। ਪਾਤੜਾਂ ਸ਼ਹਿਰ ਦੇ ਅੰਦਰ ਜਿਹੜੇ ਮੌਜੂਦਾ ਨੇ ਆਪਣੇ ਇਸ ਟਾਈਮ 3 ਨੰਬਰ ਕਰਮਚਾਰੀ ਨੇ, ਜਿਹੜੇ ਸਾਰੇ ਸ਼ਹਿਰ ਦਾ ਜਿਹੜਾ ਕੰਪਲੇਂਟਾਂ ਦਾ ਜਾਂ ਫੀਡਰ ਫਾਲਟ ਹੁੰਦੇ ਨੇ, ਕੰਮਕਾਜ ਸੰਭਾਲਦੇ ਨੇ। ਹਨੇਰੀ ਦੌਰਾਨ ਵੀ ਬਹੁਤ ਪਰੇਸ਼ਾਨੀ ਆਉਂਦੀ ਹੈ, ਸਪਲਾਈ ਬਹਾਲ ਕਰਨ 'ਚ ਬਹੁਤ ਟਾਈਮ ਲੱਗ ਜਾਂਦਾ, ਕਿਉਂਕਿ ਇਕੱਲਾ ਜੇਈ ਹੈ ਅਤੇ ਤਿੰਨ ਕਰਮਚਾਰੀ ਨੇ, ਸਾਰੇ ਸ਼ਹਿਰ ਦਾ ਕੰਮ ਸੰਭਾਲਣਾ ਬਹੁਤ ਮੁਸ਼ਕਲ ਹੋ ਜਾਂਦਾ ਇਹੋ ਜਿਹੇ ਹਾਲਾਤਾਂ 'ਚ।
ਕਾਫੀ ਲੰਮੇ ਸਮੇਂ ਤੋਂ ਤੁਸੀਂ ਸ਼ਹਿਰ ਅੰਦਰ ਵੈਸੇ ਡਿਊਟੀ ਕਰ ਰਹੇ ਹੋ, ਕਿੰਨਾ ਕੁ ਲੱਗਦਾ ਤੁਹਾਨੂੰ ਵੀ ਕੀ ਫਾਲਟ ਔਰ ਕਾਫੀ ਜ਼ਿਆਦੀਆਂ ਪਰੇਸ਼ਾਨੀਆਂ ਲੋਕਾਂ ਨੂੰ, ਕਿਉਂਕਿ ਗਰਮੀ ਦਾ ਮੌਸਮ ਹੈ, ਇਸ ਟਾਈਮ ਸੀਜ਼ਨ ਵੀ ਆ, ਦੂਸਰੇ ਪਾਸੇ ਹਜੇ ਤਾਂ ਲੋਕਾਂ ਨੇ ਜੀਰੀ ਲਾਉਣੀ ਸ਼ੁਰੂ ਕਰਨੀ ਆ, ਕਿਉਂਕਿ ਉਸ ਤੋਂ ਬਾਅਦ ਵੀ ਕਾਫੀ ਜ਼ਿਆਦੀਆਂ ਸਮੱਸਿਆਵਾਂ ਆਉਣਗੀਆਂ, ਉਸ ਤੋਂ ਪਹਿਲਾਂ ਹੀ ਕਾਫੀ ਸਮੱਸਿਆਵਾਂ।
ਇਹ ਸਮੱਸਿਆਵਾਂ ਲਈ ਸਰ ਸਟਾਫ ਦੀ ਜਿਹੜੀ ਰਿਕੁਆਇਰਮੈਂਟ ਹੈ ਭੇਜੀ ਹੋਈ ਹੈ ਅਫਸਰਾਂ ਨੂੰ, ਅਤੇ ਹੋ ਸਕਦਾ ਇੱਕ ਅੱਧੇ ਦਿਨ 'ਚ ਜਿਹੜਾ ਉਹਨਾਂ ਦੇ ਧਰਨੇ ਦਾ ਵੀ ਹੱਲ ਹੋ ਜੇ। ਜਦੋਂ ਸਟਾਫ ਡਿਪਿਊਟ ਹੋ ਗਿਆ, ਫਾਲਟ ਰੇਟ ਵੀ ਘਟਣਾ ਅਤੇ ਫਾਲਟ ਨੂੰ ਦੂਰ ਕਰਨ ਦਾ ਟਾਈਮ ਵੀ ਘਟਣਾ ਹੈਗਾ, ਕਿਉਂਕਿ ਜਦੋਂ ਸਟਾਫ ਟਾਈਮਲੀ ਕੋਈ ਕੰਪਲੇਂਟ ਪ੍ਰਾਪਤ ਹੋਊਗੀ, ਸਟਾਫ ਅਗਰ ਅਵੇਲੇਬਲ ਹੈ ਤਾਂ ਤੁਰੰਤ ਉੱਥੇ ਜਾ ਕੇ ਉਸ ਚੀਜ਼ ਦਾ ਹੱਲ ਕਰ ਸਕਦਾ। ਬੇਸਿਕਲੀ ਪਰੇਸ਼ਾਨੀ ਇਹ ਆ ਰਹੀ ਹੈ, ਪਰ ਆਪਣੇ ਕੋਲ ਕੰਪਲੇਂਟ ਕੋਈ ਆਉਂਦੀ ਹੈ, ਜਦੋਂ ਸਟਾਫ ਕਿਸੇ ਪ੍ਰੀਵੀਅਸ ਕੰਪਲੇਂਟ 'ਤੇ ਕੰਮ ਕਰ ਰਿਹਾ ਤਾਂ ਇਮੀਡੀਏਟਲੀ ਨਵੀਂ ਜਗ੍ਹਾ ਨਹੀਂ ਪਹੁੰਚ ਸਕਦਾ, ਉਹ ਦਿੱਕਤ ਇਹ ਆ ਰਹੀ ਹੈ। ਤਾਂ ਹੋ ਸਕਦਾ ਇੱਕ ਦੋ ਦਿਨ 'ਚ ਇਹਦਾ ਹੱਲ ਹੋ ਜਾਣਾ ਹੈਗਾ ਜੀ।
ਕਾਫੀ ਲੰਮੇ ਸਮੇਂ ਤੋਂ ਕਈ ਮੁਹੱਲਿਆਂ ਦੇ ਵਿੱਚ ਦੇਖਣ ਨੂੰ ਮਿਲਿਆ ਹੈ ਕਿ ਜਿਹੜੀਆਂ ਸਮੱਸਿਆਵਾਂ ਹੈ, ਕਿਉਂਕਿ ਸਵੇਰ ਦੀ ਕੰਪਲੇਂਟ ਕਰਨ ਦੇ ਬਾਵਜੂਦ ਵੀ ਸ਼ਾਮ ਤੱਕ ਨਹੀਂ ਉਹਨਾਂ ਦੇ ਹੱਲ ਹੁੰਦੇ, ਕਿਉਂਕਿ ਇੱਕ ਛੋਟੇ ਛੋਟੇ ਮੁੱਦੇ ਹੁੰਦੇ ਆ, ਕਿਉਂਕਿ ਇੱਕ ਜੰਪਰ ਲਾਉਣਾ ਹੀ ਕੋਈ ਜ਼ਿਆਦਾ ਲੰਬਾ ਚੌੜਾ ਕੰਮ ਨਹੀਂ ਹੁੰਦਾ, ਕਿਉਂਕਿ ਲੋਕਾਂ ਦਾ ਇਹ ਕਹਿਣਾ ਹੈ ਕਿ ਇੱਕ ਜੰਪਰ ਵਾਸਤੇ ਵੀ ਸਾਰੀ ਸਾਰੀ ਦਿਹਾੜੀ ਉਹ ਲਾਉਣ ਵਾਸਤੇ ਨਹੀਂ ਆਉਂਦਾ ਕੋਈ ਮੁਲਾਜ਼ਮ।
ਨਹੀਂ, ਜੰਪਰ ਦੀ ਪ੍ਰੋਬਲਮ ਨਹੀਂ ਜੀ। ਜੋ ਬੇਸਿਕਲੀ ਦੇਖੋ ਲੋਅਰ ਲੈਵਲ ਦੀਆਂ, LT level ਦੀਆਂ ਕੰਪਲੇਂਟਾਂ ਨੇ, ਉਹ ਲਾਈਨਮੈਨ ਜਾਂ ALM ਆਪਣੇ ਲੈਵਲ 'ਤੇ ਸੋਲਵ ਕਰ ਦਿੰਦੇ ਨੇ। ਜਿੱਥੇ ਕਿਤੇ ਜੰਪਰ ਦਾ HT ਦੀ ਪ੍ਰੋਬਲਮ ਆ ਜਾਂਦੀ ਹੈ, ਉੱਥੋਂ ਗ੍ਰਿਡ ਤੋਂ ਲਾਈਨ ਬੰਦ ਕਰਾਉਣੀ ਪੈਂਦੀ ਹੈ। ਇਸ ਕਰਕੇ ਥੋੜ੍ਹੀ JE level 'ਤੇ ਸ਼ੋਰਟੇਜ ਹੈਗੀ, ਉਹਦੇ ਕਰਕੇ ਪਰਮਿਟ ਲਾਈਨ 'ਚ ਲਾਈਨ ਬੰਦ ਕਰਾਉਣ 'ਚ, ਕਿਉਂਕਿ ਸਾਰਾ ਸ਼ਹਿਰ ਬੰਦ ਹੋਣਾ ਉਹਦੇ 'ਚ ਜੋ ਉਸ ਫੀਡਰ 'ਤੇ ਚੱਲਦਾ ਹੈਗਾ, ਇਸ ਕਰਕੇ ਉਹਦੇ ਲਈ ਥੋੜ੍ਹਾ ਜਿਹਾ ਸਮਾਂ ਲੱਗ ਜਾਂਦਾ। ਅਦਰਵਾਈਜ਼ ਜੋ LT ਦੀਆਂ ਕੰਪਲੇਂਟਾਂ ਨੇ ਉਹ ਟਾਈਮਲੀ ਸ਼ੋਰਟ ਟਾਈਮ 'ਚ ਕਰ ਦਿੰਦੇ ਨੇ ਜੀ।
ਮੈਨੂੰ ਲੱਗਦਾ ਕਾਫੀ ਲੰਮਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਬਤੌਰ SDO ਦਾ ਡਿਊਟੀ ਨਿਭਾਉਂਦਿਆਂ ਨੂੰ, ਕਿਉਂਕਿ ਇਸ ਤੋਂ ਪਹਿਲਾਂ ਵੀ ਤੁਸੀਂ ਇੱਥੇ ਬਤੌਰ JE ਦੀ ਡਿਊਟੀ ਵੀ ਨਿਭਾਉਂਦੇ ਸੀਗੇ। ਇਸ ਕਰਕੇ ਇਸ ਇਲਾਕੇ ਦਾ ਤੁਹਾਨੂੰ ਕਾਫੀ ਨੌਲੇਜ ਹੋਣੀ ਚਾਹੀਦੀ ਹੈ ਕਿ ਸ਼ਹਿਰ ਅੰਦਰ ਜਿਸ ਤਰ੍ਹਾਂ ਇੱਕ ਇੱਕ ਜੰਪਰ ਸ਼ਾਇਦ ਅੱਜ ਸਵੇਰ ਦਾ ਕਿਸੇ ਮੁਹੱਲਿਆਂ ਦੇ ਵਿੱਚ, ਇੱਕ ਮੁਹੱਲੇ ਦੇ ਵਿੱਚ ਖੁਦ ਸ਼ਾਇਦ ਹੋ ਸਕਦਾ ਤੁਹਾਡੇ ਸਾਹਮਣੇ ਹੀ ਆ ਗ੍ਰਿਡ ਦੇ, ਮੇਰੇ ਮੁਹੱਲੇ ਦੇ ਵਿੱਚ ਅੱਜ ਸਵੇਰ ਦੀ ਲਾਈਟ ਗਈ ਹੋਈ ਆ, ਗੁੱਲ ਹੈ, ਔਰ ਇੱਕ ਜੰਪਰ ਨਹੀਂ ਪਾਇਆ ਗਿਆ।
ਸਰ, ਸਟਾਫ ਹੈ ਜਿਹੜਾ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਤਿੰਨ ਮੁਲਾਜ਼ਮ ਨੇ ਸ਼ਹਿਰ 'ਚ, ਜੋ ਕਿ ਪੁਰਾਣੇ ਬੱਸ ਅੱਡੇ 'ਤੇ ਟਰਾਂਸਫਾਰਮਰ ਦੀ ਦਿੱਕਤ ਆਈ ਹੋਈ ਹੈ, ਉੱਥੇ ਰੈਗੂਲਰ ਕੰਮ ਕਰ ਰਹੇ ਸੀ। ਤੁਸੀਂ ਮੇਰੇ ਧਿਆਨ 'ਚ ਲਿਆਤੀ, ਉਸ ਤੋਂ ਬਾਅਦ ਉਹਨਾਂ ਦਾ ਕੰਮ
ਰਿਹਾ ਪਿਆ ਹੈ ਔਰ ਬਿਜਲੀ ਦੀਆਂ ਤਾਰਾਂ ਕਿਸ ਤਰ੍ਹਾਂ ਖਿਲਰੀਆਂ ਪਈਆਂ, ਕੋਈ ਨਾ ਕੋਈ ਉੱਥੇ ਜਾਨੀ ਨੁਕਸਾਨ ਵੀ ਹੋ ਸਕਦਾ ਹੈ, ਕੋਈ ਪਸ਼ੂ ਵੀ ਲੱਗ ਸਕਦਾ ਹੈ। ਕਿਸ ਤਰ੍ਹਾਂ ਗ੍ਰਿਡ ਜਿਵੇਂ ਹਰ ਇੱਕ ਜਿੱਥੇ ਜਿੱਥੇ ਲੱਗੇ ਹੋਏ ਆ ਬਿਜਲੀ ਦੇ ਮੀਟਰ, ਉੱਥੇ ਗ੍ਰਿਡ ਵਾਂਗੂ ਹੀ ਬਣੇ ਹੋਏ ਆ।
ਸਰ, ਇਹਨਾਂ ਸਾਰੀਆਂ ਚੀਜ਼ਾਂ 'ਤੇ ਵਰਕਆਊਟ ਕਰ ਰਹੇ ਹੈਗੇ, ਜਿੱਥੇ ਜਿੱਥੇ ਬੈਸਟ ਪੋਸੀਬਲ ਹੈ। ਦੇਖੋ ਸਟਾਫ ਕੰਮ ਕਰ ਰਿਹਾ ਦਿਨ ਰਾਤ, ਚਾਹੇ ਰਾਤ ਦਾ ਸਮਾਂ ਹੋਵੇ, ਦਿਨ ਦਾ ਸਮਾਂ ਹੋਵੇ, ਕੋਈ ਇਹੋ ਜਿਹਾ ਦਿਨ ਨਹੀਂ ਹੈ ਵੀ ਰਾਤ ਨੂੰ ਹਨੇਰੀ ਕਰਕੇ ਫੀਡਰ ਫਾਲਟ ਹੋਇਆ ਹੋਵੇ, ਕਰਮਚਾਰੀਆਂ ਨੇ ਕੰਮ ਨਾ ਕੀਤਾ ਹੋਵੇ।
ਮੈਂ ਜੀ ਜਿਹੜੇ ਦੱਸ ਰਹੇ ਸਨ ਕਿ ਇੱਥੇ ਲਾਈਨ ਦੇ ਕਾਫੀ ਲੰਬੇ ਲੰਬੇ ਕੱਟ ਲੱਗਣ ਲੱਗ ਗਏ ਆ, ਕਿਉਂਕਿ ਛੋਟੇ ਛੋਟੇ ਜਿਹੜੇ ਫਾਲਟ ਹੁੰਦੇ ਆ ਉਹਨਾਂ ਨੂੰ ਠੀਕ ਕਰਨ ਵਾਸਤੇ ਵੀ ਕਈ ਵਾਰੀ 24 ਘੰਟੇ ਵੀ ਲੱਗ ਜਾਂਦੇ, ਲੇਕਿਨ ਕਈ ਵਾਰੀ 12-12 ਘੰਟੇ ਵੀ ਲੱਗ ਜਾਂਦੇ ਨੇ। ਹੁਣ ਦੇਖਣਾ ਹੋਵੇਗਾ ਕਿ ਸ਼ਹਿਰ ਅੰਦਰ ਜਿਹੜੀ ਸਪਲਾਈ ਦੇ ਹਾਲਾਤ ਹੈ ਬਣੇ ਹੋਏ ਆ ਔਰ ਉਹ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਸੀਜ਼ਨ ਦੇ ਵਿੱਚ ਕਿਸ ਤਰ੍ਹਾਂ ਦੇ ਬਦ ਤੋਂ ਬੱਤਰ ਹੋਣਗੇ। ਔਰ ਦੇਖਣ ਵਾਲੀ ਗੱਲ ਹੈ ਕਿ ਜਿਹੜੀ ਇਸ ਤਰ੍ਹਾਂ ਬਿਜਲੀ ਸਪਲਾਈ ਨਾਲ ਲੋਕ ਪਰੇਸ਼ਾਨ ਹੁੰਦੇ ਆ, ਘਰ ਦੇ ਵਿੱਚ ਛੋਟੇ ਛੋਟੇ ਬੱਚੇ ਹੁੰਦੇ ਆ, ਉਹਨਾਂ ਨੂੰ ਵੀ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਿੰਨੇ ਸਮੇਂ ਬਾਅਦ ਇਹ ਬਿਜਲੀ ਦੀ ਸਪਲਾਈ ਸਹੀ ਤਰੀਕੇ ਨਾਲ ਚੱਲ ਸਕੇ।